ਹੁਣ ਤਾਂ ਲੀਡਰ ਪੋਲੀਟੀਸ਼ੀਅਨ ਕਹਿ ਸਕਦੇ ਹਾਂ?
ਨਾ ਨਾ, ਹਾਲੇ ਵੀ ਨਹੀਂ।
ਇਹ ਵੀ ਨਹੀਂ ਕਹਿ ਸਕਦੇ।
ਮੈਂ ਤਾਂ ਵਕੀਲ ਠੀਕ ਆ। ਇਲੈਕਸ਼ਨ ਲੜਿਆ ਹੈਗਾ, ਬੇਸਿਕਲੀ ਮੈਂ ਸਿਸਟਮ ਦੇ ਖਿਲਾਫ ਲੜਿਆ। ਮੈਨੂੰ ਚਾਹੇ ਕੋਈ ਪਾਰਟੀ ਹੈ, ਮੇਰੀ ਆਪਣੀ ਪਾਰਟੀ 'ਚ ਜਿਹੜਾ ਸਿਸਟਮ ਹੈਗਾ, ਮੈਂ ਤਾਂ ਉਹਨੂੰ ਵੀ ਗਲਤ ਨੂੰ ਅਪੋਜ਼ ਕਰਦਾ, ਸ਼ੁਰੂ ਤੋਂ ਕਰਦਾ ਰਿਹਾ ਮੈਂ। ਅੱਛਾ, ਮੇਰੀ ਗੱਲ, ਇਸ ਵਾਰ ਇਲੈਕਸ਼ਨ ਲੜੀ ਕਿਹਨੇ ਆ? ਸੰਜੀਵ ਨੇ ਥੋੜ੍ਹਾ ਲੜੀ ਹੈ, ਪੁਲਿਸ ਨੇ ਲੜੀ ਹੈ। ਆਹੀ ਕੰਮ ਬੰਦ ਹੋਣੇ ਚਾਹੀਦੇ। ਜਦ ਤੱਕ ਅਸੀਂ ਕੰਮ ਬੰਦ ਨਹੀਂ ਨਾ ਕਰਦੇ ਹੈਗੇ, ਤਦ ਤੱਕ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਤੰਤਰ ਹੈ ਨਾ, ਸਰਕਾਰੀ ਤੰਤਰ ਨਾਲ ਰਲ ਗਿਆ। ਇਹਨਾਂ ਨੇ ਟੈਂਪਰਿੰਗ ਵੀ ਕੀਤੀ ਹੋਣਗੀ ਜ਼ਰੂਰ, ਜਾਅਲੀ ਵੋਟਾਂ ਪਾਈਆਂ, ਸਭ ਕੁਝ ਲੋਕਾਂ ਦੇ ਐਲੀਗੇਸ਼ਨ ਹੈ। ਸਾਨੂੰ ਚੰਗੇ ਬੰਦੇ ਦੀ, ਚੰਗੇ ਸਿਆਸਤਦਾਨਾਂ ਦੀ ਲੋੜ ਹੈ, ਨਾ ਕਿ ਸਾਨੂੰ ਪੈਸੇ ਵਾਲੀ ਲੋੜ ਹੈ। ਵੰਡ ਕੇ, ਫਰੀਬੀਜ਼ ਵੰਡ ਕੇ ਅੱਜ ਤਾਂ ਲੈ ਲਾਂਗੇ, ਵੋਟਾਂ ਲੈ ਲਈਆਂ, ਪਰ ਗੱਲ ਹੈ ਕਿ ਅਲਟੀਮੇਟਲੀ ਇਹ ਕੱਢਣੇ ਕਿੱਥੋਂ ਨੇ ਪੈਸੇ? ਆਹ ਜਿਹੜੇ ਹਾਲਾਤ ਬਣੇ ਹੋਏ ਨੇ ਨਾ, ਤੁਹਾਨੂੰ ਮੈਂ ਦੱਸਦਾ, 3 ਸਾਲਾਂ ਬਾਅਦ ਤੁਸੀਂ ਹਿਸਾਬ ਕਿਤਾਬ ਦੇਖ ਲਿਓ ਪੰਜਾਬ ਦਾ ਕੀ ਹਾਲ ਹੋਣਾ, ਜੋ ਇਕਨੋਮੀ ਦਾ ਹਾਲ ਹੋ ਗਿਆ। ਇੱਕ ਨੰਬਰ ਦਾ ਸੂਬਾ 28%, 28ਵੇਂ ਨੰਬਰ ਤੇ ਆ, 28 ਤੋਂ ਥੱਲੇ ਕੋਈ ਸੂਬਾ ਤਾਂ ਕੋਈ ਨਹੀਂ ਰਿਹਾ। ਅਸੀਂ ਕਿਉਂ ਨਹੀਂ ਪੰਜਾਬ ਦੀ ਗੱਲ ਕਰਦੇ, ਸੂਬੇ ਦੀ ਗੱਲ ਕਿਉਂ ਨਹੀਂ ਕਰਦੇ? ਅਸੀਂ ਸੁਖਬੀਰ, ਸੁਖਬੀਰ, ਸੁਖਬੀਰ ਦੀ ਗੱਲ ਕਰਦੇ ਹਾਂ। ਤੁਸੀਂ ਤਿੰਨ ਤਿੰਨ ਚਾਰ ਚਾਰ ਧੜੇ ਬਣਾਏ, ਸਾਰੇ ਸੁਖਬੀਰ ਨੂੰ ਗਾਲਾਂ ਕੱਢਣ ਲੱਗੇ ਹੋਏ ਆ। ਆਮ ਆਦਮੀ ਪਾਰਟੀ ਤਾਂ ਸੁਖਬੀਰ ਨੂੰ ਗਾਲਾਂ ਕੱਢਣ ਲੱਗੀ ਹੋਈ ਹੈ, ਬੀਜੇਪੀ ਹੈ ਉਹ ਤਾਂ ਸੁਖਬੀਰ ਨੂੰ ਕੱਢਦੀ ਹੈ, ਆ ਕਾਂਗਰਸ ਹੈ ਤਾਂ ਸੁਖਬੀਰ। ਅਰੇ ਸੁਖਬੀਰ ਤਾਂ ਆਪੋਜੀਸ਼ਨ 'ਚ ਵੀ ਨਹੀਂ ਹੈ।
Ludhiana ਵੈਸਟ ਹਲਕੇ ਦੀ ਜ਼ਿਮਨੀ ਚੋਣ ਬੇਸ਼ੱਕ ਖਤਮ ਹੋ ਚੁੱਕੀ ਹੈ, ਲੇਕਿਨ ਇਹ ਜ਼ਿਮਨੀ ਚੋਣ ਕੁਝ ਅਜਿਹੇ ਸਵਾਲ ਪਿੱਛੇ ਛੱਡ ਕੇ ਗਈ ਹੈ ਜਿਹਦੇ ਉੱਤੇ ਚਰਚਾ ਕਰਨੀ ਬੇਹੱਦ ਜ਼ਰੂਰੀ ਹੈ। ਬੇਸ਼ੱਕ ਆਮ ਆਦਮੀ ਪਾਰਟੀ ਇਹ ਸੀਟ ਜਿੱਤ ਚੁੱਕੀ ਹੈ, ਕਿਉਂਕਿ ਕਿਆਸਰਾਈਆਂ ਸੀਗੀਆਂ, ਸਭ ਇਹ ਸੋਚ ਰਹੇ ਸੀਗੇ ਮੌਜੂਦਾ ਸਰਕਾਰ ਹੈ, ਕੌਣ ਕੈਂਡੀਡੇਟ ਜਿਹੜਾ ਵੀ ਉਤਾਰ ਦੇ, ਲਗਭਗ ਉਹਦਾ ਜਿੱਤਣਾ ਤੈਅ ਸੀਗਾ। ਲੇਕਿਨ ਇਸ ਤੋਂ ਵੱਡਾ ਮੁੱਦਾ ਇਹ ਹੈ ਕਿ ਇਸ ਜ਼ਿਮਨੀ ਚੋਣ ਦੇ ਵਿੱਚ ਨੋਟਾ ਦਾ ਇਸਤੇਮਾਲ ਕੀਤਾ ਗਿਆ ਔਰ ਇਹ ਇਸਤੇਮਾਲ 793 ਲੋਕਾਂ ਨੇ ਇਸ ਦਾ ਨੋਟਾ ਦਾ ਇਸਤੇਮਾਲ ਕੀਤਾ। ਦੇਸੀ ਭਾਸ਼ਾ 'ਚ ਜਦੋਂ ਆਮ ਸੱਥਾਂ 'ਚ ਬੈਠੇ ਗੱਲ ਕਰਦੇ ਆ ਨਾ, ਤਾਂ ਉਹ ਕਹਿੰਦੇ ਆ ਨੋ ਬਾਈ ਕੋਈ ਨਹੀਂ, ਯਾਨੀ ਕਿ ਨੋ ਟਾਟਾ। ਇਹ ਨੋ ਟਾਟਾ ਇਹ ਕਿੰਨਾਂ ਨੂੰ ਕੀਤਾ ਗਿਆ? ਦੂਜਾ ਜੋ ਆਥੈਂਟਿਕ ਸ਼ਬਦ ਹੈਗਾ ਇਹਦਾ ਕਿ ਨਨ ਆਫ these, ਇਹਨਾਂ ਦੇ ਵਿੱਚੋਂ ਕੋਈ ਨਹੀਂ ਸਾਨੂੰ ਚਾਹੀਦਾ। ਆਖਿਰ ਕਿਉਂ ਹੋਇਆ ਇਸ ਤਰ੍ਹਾਂ? ਔਰ ਦੂਸਰਾ ਬੜਾ ਸਵਾਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕਿਉਂ ਇੰਨਾ ਨੀਚੇ ਰਹਿ ਗਿਆ ਕਿ ਉਹਨਾਂ ਦੀ ਜ਼ਮਾਨਤ ਹੀ ਜ਼ਬਤ ਹੋ ਗਈ? ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਜਿਹੜੇ ਚਿਹਰੇ, ਮੈਂ ਦੱਸ ਦਵਾਂ, ਉਹ ਪੰਜਾਬ ਦੇ ਉਹ ਚਿਹਰੇ ਨੇ ਜਿਨ੍ਹਾਂ ਨੇ ਸੱਚਾਈ ਦੀ ਰਾਹ ਤੇ ਚੱਲਦਿਆਂ ਹੋਇਆਂ ਕਿੰਨੇ ਬੇਗੁਨਾਹਾਂ ਨੂੰ ਸਜ਼ਾ ਯਾਫਤਾ ਹੋਣ ਤੋਂ ਬਚਾਇਆ। ਰਾਜਨੀਤੀ 'ਚ ਉਤਰੇ, ਸ਼ਾਇਦ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਉਤਰੇ, ਲੇਕਿਨ ਲੋਕ ਨਹੀਂ ਅਪਣਾ ਪਾਏ, ਉਹਦੇ ਪਿੱਛੇ ਕੀ ਕਾਰਨ ਰਹੇ, ਉਹ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਵਕੀਲ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਔਰ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ। ਸਰ, ਬਹੁਤ ਬਹੁਤ ਸਵਾਗਤ Ludhiana Live ਤੇ।
Thank you, ਸ਼ੁਕਰੀਆ ਬਹੁਤ ਬਹੁਤ।
ਹੁਣ ਤਾਂ ਲੀਡਰ ਪੋਲੀਟੀਸ਼ੀਅਨ ਕਹਿ ਸਕਦੇ ਹਾਂ ਤੁਹਾਨੂੰ?
ਨਾ ਨਾ, ਹਾਲੇ ਵੀ ਨਹੀਂ।
ਹਲੇ ਵੀ ਨਹੀਂ ਕਹਿ ਸਕਦੇ?
ਮੈਂ ਤਾਂ ਵਕੀਲ ਠੀਕ ਆ।
ਓਕੇ, ਅੱਛਾ, ਸਭ ਤੋਂ ਪਹਿਲਾ ਸਵਾਲ ਨੋਟਾ। ਨੋਟਾ ਦਾ ਇਸਤੇਮਾਲ ਕੀਤਾ ਗਿਆ 793 ਲੋਕਾਂ ਵੱਲੋਂ। ਕੀ ਲੱਗਦਾ, ਅਵੇਅਰਨੈਸ ਹੈ, ਦੁਖੀ ਹੈ, ਭੜਾਸ ਹੈ, ਕੀ ਕਿੱਦਾਂ ਗਿਣਦੇ ਹੋ ਇਹਨੂੰ?
ਦੇਖੋ, ਸਾਡੇ ਨਾਲ ਨੋਟਾ ਦਾ ਇਸਤੇਮਾਲ ਉਦੋਂ ਹੁੰਦਾ ਵਾ ਜਦੋਂ ਲੋਕਾਂ ਨੂੰ ਨਾ ਕੈਂਡੀਡੇਟਸ ਪਸੰਦ ਆ ਹੋਣ ਜਾਂ ਪਾਰਟੀ ਪਸੰਦ ਆ ਹੋਣ। ਇਹ ਦੋ ਚੀਜ਼ਾਂ ਹੁੰਦੀਆਂ ਨੇ। ਇਹਦੇ ਵਿੱਚ ਮੈਨੂੰ ਜੋ ਲੱਗਦਾ ਨਾ, ਇਹ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਨਾਚ ਹੈ, ਡਾਂਸ ਹੈ, it's dance of democracy. ਔਰ ਨੋਟਾ ਦਾ ਆਣਾ ਮੀਨਸ ਲੋਕਾਂ 'ਚ ਅਵੇਅਰਨੈਸ ਆ ਗਈ ਹੈ। ਲੋਕਾਂ ਦੇ ਵਿੱਚ ਪਤਾ ਲੱਗ ਗਿਆ ਹੈਗਾ ਕਿ ਭਾਈ ਅਸੀਂ ਜਿਹੜੀ ਹੈਗੀ ਆ ਪਾਰਟੀਆਂ ਨੂੰ ਅਸੈਪਟ ਕਰਦੇ ਹਾਂ, ਰਿਜੈਕਟ ਕਰਦੇ ਹਾਂ, ਕੈਂਡੀਡੇਟ ਨੂੰ ਅਸੈਪਟ ਕਰਦੇ ਹਾਂ, ਰਿਜੈਕਟ ਕਰਦੇ ਹਾਂ ਇਹਦੇ ਬਾਰੇ। ਪਰ ਨਾਲ ਦੀ ਨਾਲ ਇਹ ਨਾ ਪਰਸਨਲ ਈਗੋਜ਼ ਵੀ ਕੱਢੀਆਂ ਜਾਂਦੀ ਇਹਦੇ ਵਿੱਚ ਕਿ ਮੇਰਾ ਪਰਸਨਲ ਈਗੋ ਹੈ ਜੀ, ਮੈਂ ਨਹੀਂ ਕਰਨਾ। ਮੈਂ ਕਹਿੰਦਾ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਚਾਹੇ ਨੋਟਾ ਨੂੰ ਪਾਈ ਤੁਸੀਂ। ਮੈਂ ਤਾਂ ਬੜਾ ਖੁਸ਼ ਹਾਂ। 793 ਦਾ ਨੋਟਾ ਦਾ ਮਤਲਬ ਹੈਗਾ ਕਿ ਸਾਡੇ 'ਚ 793 ਬੰਦੇ ਹੈ ਜਿਹੜੇ ਇਸ ਸਿਸਟਮ ਤੋਂ ਦੁਖੀ ਹੈ, ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀਆਂ ਪਾਰਟੀਆਂ ਨੇ ਇਹਨੂੰ ਸਿਆਸੀਕਰਨ ਇੰਨਾ ਜ਼ਿਆਦਾ ਕਰਤਾ ਕਿ ਲੋਕਾਂ ਨੂੰ 793 ਕਨਸਟੀਚੁਐਂਸੀ ਦੇ ਵਿੱਚ ਬੰਦਿਆਂ ਨੂੰ ਪਤਾ ਨਹੀਂ ਕਿਸ ਗੱਲੋਂ ਦੁਖੀ ਹੈਗੇ ਨੇ, ਉਹ ਵਿਚਾਰਿਆਂ ਨੂੰ ਨੋਟਾ ਦਾ ਆਪਣਾ ਬਟਨ ਦਬਣਾ ਪਿਆ। ਮੈਂ ਵੈਸੇ ਤਾਂ ਧੰਨਵਾਦ ਉਹਨਾਂ ਦਾ ਵੀ ਕਰਦਾ, ਪਰ ਮੈਂ ਇੱਕ ਗੱਲ ਦੱਸਦਾ ਕਿ ਜਿਨ੍ਹਾਂ ਨੇ ਨੋਟਾ ਦਾ ਬਟਨ ਦੱਬਿਆ ਨਾ, ਉਹ ਇੱਕ ਵਾਰੀ ਆਪਣਾ ਜੋ ਵੀ ਦੁੱਖ ਹੈਗਾ ਉਹ ਮੇਰੇ ਨਾਲ ਜ਼ਰੂਰ ਆ ਕੇ ਸਾਂਝਾ ਕਰਨ, ਔਰ ਹੋ ਸਕਦਾ ਕਿ ਅਗਲੀ ਵਾਰ ਕਿਸੇ ਨਾ ਕਿਸੇ ਪਾਰਟੀ ਨੂੰ ਵੋਟ ਪਾ ਦੇਣ। ਮੈਨੂੰ ਨਾ ਪਾਉਣ ਕੋਈ ਗੱਲ ਨਹੀਂ, ਜਿਹਨੂੰ ਵੀ ਪਾਉਣ, ਪਰ ਵੋਟ ਜ਼ਰੂਰ ਪਾਉਣ।
ਨਹੀਂ, ਤੁਸੀਂ ਮਤਲਬ ਨੋਟਾ ਨੂੰ, ਨਨ ਆਫ these above ਨੂੰ ਵੇਸਟ ਸਮਝਦੇ ਹੋ? ਇਹ ਮਤਲਬ ਕਿ ਮੈਂ ਗੱਲ ਸਮਝਿਆ ਨਹੀਂ, ਨੋਟਾ ਕਿਉਂ ਇਸਤੇਮਾਲ ਹੋਇਆ?
ਮੈਂ ਇਹ ਨੋਟਾ ਨੂੰ ਵੇਸਟ ਨਹੀਂ ਸਮਝਦਾ, ਇਹ ਓਪੀਨੀਅਨ ਹੈ, ਇਹ ਓਪੀਨੀਅਨ ਹੈ ਉਹਨਾਂ ਦਾ, ਪਰ ਉਹ ਓਪੀਨੀਅਨ ਹਮੇਸ਼ਾ ਬਦਲੇ ਵੀ ਜਾ ਸਕਦੇ ਆ। ਇਹ ਹੁੰਦਾ ਵਾ ਯੂਨੀਲੇਟਰਲ, ਮਤਲਬ ਇੱਕ ਤਰਫਾ ਓਪੀਨੀਅਨ ਹੈ। ਜਦੋਂ ਆਪਾਂ ਦੋ ਜਣੇ ਗੱਲ ਕਰਾਂਗੇ, ਬਾਇਲੇਟਰਲ ਹੋਊਗਾ, ਤੇ ਉਦੋਂ ਉਹਦਾ ਕੋਈ ਹੱਲ ਵੀ ਨਿਕਲਦਾ ਹੈਗਾ ਵਾ। ਤਾਂ ਮੈਂ ਤਾਂ ਇਹ ਗੱਲ ਕਰਨਾ, ਇਹਦਾ ਹੱਲ ਕੱਢਣਾ ਚਾਹੀਦਾ, ਨਾ ਕਿ ਅਸੀਂ ਸਿਸਟਮ ਤੋਂ ਦੁਖੀ ਹੋਣਾ ਚਾਹੀਏ। ਅਸੀਂ ਸਿਸਟਮ ਦਾ ਹਿੱਸਾ ਵਾ, ਅਸੀਂ ਸਿਸਟਮ ਇੰਪਰੂਵ ਕਰਨ ਵਾਸਤੇ ਆ, ਨਾ ਕਿ ਸਿਸਟਮ ਦਾ ਹਿੱਸਾ ਬਣ ਕੇ ਫਿਰ ਉਹੀ ਗੰਦਲੀ ਸਿਆਸਤ ਦੇ ਵਿੱਚ ਬਣਨ ਵਾਲੇ ਹੈਗੇ ਆ। ਮੈਂ ਤਾਂ ਦੇਖੋ ਇਲੈਕਸ਼ਨ ਲੜਿਆ ਹੈਗਾ, ਬੇਸਿਕਲੀ ਮੈਂ ਸਿਸਟਮ ਦੇ ਖਿਲਾਫ ਲੜਿਆ। ਮੈਨੂੰ ਚਾਹੇ ਕੋਈ ਪਾਰਟੀ, ਮੇਰੀ ਆਪਣੀ ਪਾਰਟੀ 'ਚ ਜਿਹੜਾ ਸਿਸਟਮ ਹੈਗਾ, ਮੈਂ ਤਾਂ ਉਹਨੂੰ ਵੀ ਗਲਤ ਨੂੰ ਅਪੋਜ਼ ਕਰਦਾ, ਸ਼ੁਰੂ ਤੋਂ ਕਰਦਾ ਰਿਹਾ ਮੈਂ। ਸਿਸਟਮ ਕੋਈ ਵੀ ਹੈ ਜਿਹੜਾ ਐਂਟੀ ਪਬਲਿਕ ਹੈ, ਦੇਖੋ ਉਹ ਕੋਈ ਵੀ ਜਿਹੜਾ ਸਾਡੀ ਆਪਣੇ ਪੰਜਾਬ ਨੂੰ ਖਰਾਬ ਕਰਦਾ ਹੈਗਾ, ਪੰਜਾਬ ਦੇ ਹਿੱਤ 'ਚ ਨਹੀਂ ਹੈਗਾ, ਮੈਂ ਉਹਨੂੰ ਅਪੋਜ਼ ਕਰੂੰਗਾ, ਕਰਦਾ ਸੀ ਤੇ ਕਰਦਾ ਰਹਾਂਗੇ।
ਘੁੰਮਣ ਸਾਹਿਬ, ਬੇਸ਼ੱਕ ਤੁਹਾਡੀ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਅਗਰ ਮੈਂ ਨੋਟਾ ਨੂੰ ਗਿਣਾ ਤਾਂ ਉਹ 1-1.25% ਦੇ ਕਰੀਬ ਆਂਦਾ। ਬਾਕੀ ਕੈਂਡੀਡੇਟ ਵੀ ਚਲੋ ਉਹਨਾਂ ਦੀ, ਲੇਕਿਨ ਨਕਾਰਿਆ ਤਾਂ ਉਹਨਾਂ ਨੂੰ ਵੀ ਗਿਆ। ਠੀਕ, ਤੁਹਾਡਾ ਵੋਟ ਸ਼ੇਅਰ ਘੱਟ ਸੀਗਾ, ਵੋਟ ਪਰ ਤੁਹਾਨੂੰ ਘੱਟ ਪਈ, ਇਸ ਕਰਕੇ ਤੁਹਾਡੀ ਪਰਸੈਂਟੇਜ ਨੋਟਾ 'ਚ ਜ਼ਿਆਦਾ ਵਧੀ, ਲੇਕਿਨ ਬਾਕੀ ਦੇ ਕੈਂਡੀਡੇਟ ਵੀ ਤਾਂ ਨਕਾਰੇ ਗਏ ਨਾ। ਜਦੋਂ ਤੱਕ ਡੈਮੋਕ੍ਰੇਸੀ ਦੇ ਵਿੱਚ ਇੱਕ ਵੀ ਬੰਦਾ ਪ੍ਰੋਟੈਸਟ ਕਰ ਰਿਹਾ, ਉਹਦੀ ਸੁਣੀ ਜਾਣੀ ਚਾਹੀਦੀ ਹੈ।
ਬਿਲਕੁਲ ਸੁਣੀ ਜਾਣੀ ਚਾਹੀਦੀ ਹੈ, ਹਮੇਸ਼ਾ ਸੁਣੀ ਜਾਣੀ ਚਾਹੀਦੀ ਹੈ। ਡੈਮੋਕ੍ਰੇਸੀ ਕੀ ਹੈ? ਡੈਮੋਕ੍ਰੇਸੀ ਇਹ ਹੈ ਕਿ ਜਿੱਥੇ ਹਰ ਇੱਕ ਨੂੰ ਆਪਣਾ ਰਾਈਟ ਹੈ ਗੱਲ ਕਰਨ ਦਾ, ਔਰ ਉਹ ਗੱਲ ਕਰਨ ਦੀ ਜਿਹੜਾ ਰਾਈਟ ਹੈ ਨਾ, ਉਹਨੂੰ ਸੁਣਿਆ ਜਾਣਾ ਬਹੁਤ ਜ਼ਰੂਰੀ ਹੈ। ਹੁਣ ਜੇ ਆਪਾਂ ਗੱਲ ਕਰਦੇ, ਮੇਰੀ ਗੱਲ ਕਰਦੇ ਹੋ, ਮੈਨੂੰ ਕਰੀਬ 9.1% ਸ਼ੇਅਰ ਮੈਂ ਅੱਜ ਅਖਬਾਰ 'ਚ ਪੜ੍ਹ ਰਿਹਾ ਸੀ ਹੋਇਆ, ਜਿਹੜਾ ਕਿ ਪਿਛਲੇ ਵਾਰ 5% ਸੀਗਾ, ਮਤਲਬ 4.1% ਜਿਹੜਾ ਹੈਗਾ ਸਾਡਾ ਇੰਪਰੂਵ ਹੋਇਆ ਵਾ। ਸੋ ਗੱਲ ਇੰਪਰੂਵਮੈਂਟ ਦੀ ਨਹੀਂ ਹੈ, ਗੱਲ ਹੈ ਕਿ ਲੋਕਾਂ ਤੱਕ ਮੇਰੀ ਗੱਲ ਪਹੁੰਚੀ ਕਿ ਨਹੀਂ ਪਹੁੰਚੀ, ਇਹ ਦੇਖਣ ਵਾਲੀ ਗੱਲ ਹੈ। ਫਿਰ ਜਿਹੜੀ ਮੇਰੀ ਗੱਲ ਸੀ ਉਹ ਲੋਕਾਂ ਨੇ ਐਕਸੈਪਟ ਕੀਤੀ ਕਿ ਨਹੀਂ ਕੀਤੀ। ਪਰ ਮੈਨੂੰ ਨਾ ਖੁਸ਼ੀ ਹੁੰਦੀ ਹੈ ਕਿ ਕਮ ਸੇ ਕਮ ਪੰਜਾਬ ਦਾ ਪੈਸਾ ਪੰਜਾਬ 'ਚ ਰਹਿ ਗਿਆ, ਨਹੀਂ ਦਿੱਲੀ ਤੋਂ ਵਾਪਸ ਆ ਗਿਆ। ਜਿੰਨਾ ਮੈਨੂੰ ਕੋਈ ਬੰਦੇ ਦੱਸਦੇ ਹੈਗੇ ਆ ਕਿ ਜਿੰਨਾ ਇਸ ਜਗ੍ਹਾ ਨਸ਼ਿਆਂ ਦਾ ਵਰਤਿਆ ਗਿਆ, suit, TV, fridge, washing machine, ਹੋਰ ਏਸੀ, ਹੋਰ ਮੈਂ ਦੱਸਦਾ ਸਕੂਟਰ, 3 ਵੀਲਰ, ਪਤਾ ਕਿੰਨੇ ਕਿੰਨੇ ਗਿਫਟ ਹੋਏ ਆ, ਸੂਟ ਹੋ ਗਏ, ਦਾਰੂ ਹੋ ਗਈ, ਪਤਾ ਨਹੀਂ, I don't know. ਮੇਰਾ ਤਾਂ ਨਾ ਨਸ਼ਿਆਂ ਦੇ ਨਾਮ ਦੇ ਉੱਤੇ ਨਾ ਮੈਨੂੰ ਤਾਂ ਆਪ ਬਹੁਤ ਲੱਗਦਾ, ਕਿਉਂਕਿ ਮੈਂ ਆਪ ਤਾਂ ਕਰਦਾ ਨਹੀਂ ਹੈਗਾ, ਪਰ ਮੈਂ ਓਪਨਲੀ ਕੰਪਲੇਂਟਾਂ ਕੀਤੀਆਂ ਨੇ।
ਰਾਸ਼ਨ ਟਰੱਕ ਭਰੇ ਆ।
ਮੈਂ ਕਿਹਾ ਟਰੱਕ ਛੱਡੋ ਜੀ, ਬਹੁਤ ਕੁਝ ਸੀਗਾ, ਟਰੱਕ ਦੇ ਟਰੱਕ ਦਾ ਛੱਡੋ, ਬਹੁਤ ਛੋਟੀ ਚੀਜ਼ਾਂ ਨੇ। ਮਾਰਕਫੈੱਡ ਤੋਂ ਟਰੱਕ ਹੋ ਕੇ ਆਏ ਨੇ। ਮੈਂ ਕੰਪਲੇਂਟਾਂ ਕੀਤੀਆਂ, ਤਿੰਨ ਟਰੱਕ ਨੰਬਰ ਦਿੱਤੇ ਆਰਓ ਸਾਨੂੰ, ਪਰ ਹੱਲ ਕੀ ਹੁੰਦਾ? ਹੱਲ ਕੋਈ ਨਹੀਂ ਹੁੰਦਾ। ਇਹਦੇ 'ਚ ਕੀ ਹੈ, ਇਹਦਾ ਤੰਤਰ ਹੈ ਨਾ, ਸਰਕਾਰੀ ਤੰਤਰ ਨਾਲ ਰਲ ਗਿਆ। ਇਹਨਾਂ ਨੇ ਟੈਂਪਰਿੰਗ ਵੀ ਕੀਤੀ ਹੋਣਗੀ ਜ਼ਰੂਰ, ਜਾਅਲੀ ਵੋਟਾਂ ਪਾਈਆਂ, ਸਭ ਕੁਝ ਲੋਕਾਂ ਦੇ ਐਲੀਗੇਸ਼ਨ ਹੈ। ਪਰ ਗੱਲ ਹੈ ਕਿ ਅਲਟੀਮੇਟਲੀ ਰਿਜ਼ਲਟ ਆ ਗਿਆ, 1.5 ਸਾਲ ਵਾਸਤੇ ਆਇਆ। ਇਹ 1.5 ਸਾਲ ਵਾਸਤੇ ਪਤਾ ਲੱਗ ਜੂਗਾ ਕਿ ਇਸ ਜਿਹੜੀ ਪਾਰਟੀ ਦੀ ਵਰਕਿੰਗ ਕੀ ਹੈ। ਹੁਣ ਦੇਖੋ, ਜਿਹਨੇ ਇੰਨਾ ਰੁਪਈਆ ਲੋਕੀ, ਇੱਕ ਆਮ ਆਦਮੀ ਪਾਰਟੀ ਦਾ ਵਰਕਰ ਮੈਨੂੰ ਕੱਲ੍ਹ ਆਇਆ ਮਿਲਣ ਵਾਸਤੇ, ਕਹਿੰਦਾ ਘੁੰਮਣ ਸਾਹਿਬ 100 ਕਰੋੜ ਤੋਂ ਉੱਤੇ ਲੱਗ ਗਿਆ ਇਹਨਾਂ ਦਾ। ਜੇ ਕਿਸੇ ਨੇ 100 ਕਰੋੜ ਰੁਪਏ ਖਰਚਿਆ ਤਾਂ 100 ਕਰੋੜ ਕਮਾਊਗੀ ਤਾਂ ਸਹੀ ਨਾ। ਸੋ ਅਸੀਂ ਤਾਂ ਉਹ ਆ ਜਿਹੜੇ ਕਮਾਉਣ ਵਾਲੇ ਪਾਸੇ ਨਹੀਂ ਹੈਗੇ, ਅਸੀਂ ਪੈਸੇ ਵੀ ਨਹੀਂ ਲਾ ਕੇ ਰਾਜੀ, ਅਸੀਂ ਪੈਸੇ ਓਨੇ ਲੈਣੇ ਵਿਦਇਨ ਲਿਮਿਟਸ ਹੋਵੇ। ਮੇਰੇ ਤਾਂ ਬਹੁਤ ਥੋੜ੍ਹਾ ਲੱਗਿਆ ਹੈਗਾ, ਤੁਹਾਡੇ ਸਾਹਮਣੇ ਮੇਰੀ ਕੋਈ ਐਡਵਰਟਾਈਜ਼ਮੈਂਟ ਵੀ ਇੰਨੀ ਤੁਸੀਂ ਦੇਖੀ ਹੋਣੀ। ਚਲੋ ਤਿੰਨ ਬਿਲਬੋਰਡ ਮੇਰੇ ਆਏ ਹੈਗੇ ਆ ਔਰ ਮੈਂ ਧੰਨਵਾਦ ਕਰਦਾ ਸਾਂ ਸ਼ਰਨਜੀਤ ਸਿੰਘ ਢਿੱਲੋਂ ਦੇ ਪਰਿਵਾਰ ਦੇ ਵਿੱਚੋਂ ਜਾਂ ਆਪਣਾ ਸਿਮਰਨਜੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਆ ਕੇ ਬਿਲਬੋਰਡ ਲਵਾਤੇ, ਮੇਰੇ ਕੋਲ ਤਾਂ ਪੈਸੇ ਵੀ ਨਹੀਂ ਲਏ। ਸੋ ਗੱਲ ਇਹ ਹੈ ਕਿ ਲੋਕਾਂ ਨੂੰ ਨਾ, ਅਗਰ ਇੰਡੀਆ ਨੂੰ ਸੁਧਾਰਨਾ, ਪੰਜਾਬ ਸੁਧਾਰਨਾ, ਤੇ ਸਾਨੂੰ ਚੰਗੇ ਬੰਦੇ ਦੀ, ਚੰਗੇ ਸਿਆਸਤਦਾਨਾਂ ਦੀ ਲੋੜ ਹੈ, ਨਾ ਕਿ ਸਾਨੂੰ ਪੈਸੇ ਵਾਲੀ ਲੋੜ ਹੈ। ਵੰਡ ਕੇ, ਫਰੀਬੀਜ਼ ਵੰਡ ਕੇ ਅੱਜ ਤਾਂ ਲੈ ਲਾਂਗੇ, ਵੋਟਾਂ ਲੈ ਲਈਆਂ, ਪਰ ਗੱਲ ਹੈ ਕਿ ਅਲਟੀਮੇਟਲੀ ਇਹ ਕੱਢਣੇ ਕਿੱਥੋਂ ਨੇ ਪੈਸੇ? ਕੱਢਣੇ ਵੀ ਸਾਡੇ ਚੋਂ ਹੀ ਨੇ।
ਘੁੰਮਣ ਸਾਹਿਬ ਇਸ ਇਲੈਕਸ਼ਨ ਨੂੰ ਵਿਧਾਨ ਸਭਾ ਦਾ ਇਲੈਕਸ਼ਨ ਦੇਖ ਕੇ ਚੱਲੇ ਸੀਗੇ ਜਾਂ ਰਾਜ ਸਭਾ ਦਾ ਇਲੈਕਸ਼ਨ ਦੇਖ ਕੇ ਚੱਲੇ?
ਮੈਂ ਇਸ ਇਲੈਕਸ਼ਨ ਨੂੰ ਦੋ ਸੀਐਮਾਂ ਦਾ ਇਲੈਕਸ਼ਨ ਦੇਖ ਕੇ ਚੱਲਿਆ ਸੀ, ਤਿੰਨ ਸੀਐਮਾਂ ਦਾ, ਜਿਹੜੇ ਤਿੰਨ ਸੀਐਮ ਹੈਗੇ ਆ, ਚਾਰ ਰਾਦਰ। ਪਹਿਲੇ ਤਾਂ ਦਿੱਲੀ ਵਾਲਾ ਸੀਐਮ ਕੇਜਰੀਵਾਲ ਤੇ ਉਹਦੀ ਇੱਕ ਉਹ ਜਿਹੜੀ ਦੂਜੀ ਸੀਐਮ ਸੀ, ਕੀ ਨਾਮ ਸੀ, ਅਦਿੱਤੀ, ਦੋ, ਤੀਜਾ ਭਗਵੰਤ ਮਾਨ, ਠੀਕ ਹੈ, ਚੌਥੇ ਜਿਹੜੇ ਹੈਗੇ ਨੇ ਸਾਡੇ ਮਿਸਟਰ ਚੰਨੀ, ਪੰਜਵੇਂ ਜਿਹੜੇ ਹੈਗੇ ਨੇ ਸਾਡੇ ਉਹ ਵੀ ਸੀਗੇ ਸੱਚ ਰੂਪਾਨੀ ਸਾਹਿਬ, ਠੀਕ ਹੈ ਨਾ, ਫਿਰ ਯੂਨੀਅਨ ਮਿਨਿਸਟਰ ਵੀ ਸੀਗੇ। ਮੇਰੀ ਤਾਂ ਲੜਾਈ ਹੈ ਸਾਰਿਆਂ ਨਾਲ ਸੀਗੀ। ਮੇਰੀ ਲੜਾਈ ਕੋਈ ਪਰਸਨਲ ਲੜਾਈ ਥੋੜ੍ਹਾ, ਵਿਚਾਰਾਂ ਦੀ ਲੜਾਈ ਹੈ। ਵਿਚਾਰ ਚੰਗੇ ਰੱਖਣ, ਪੰਜਾਬ ਪ੍ਰਤੀ ਰੱਖਣ, ਪੋਜ਼ੀਟਿਵ ਰੱਖਣ, ਉਹ ਮੈਨੂੰ ਖੁਸ਼ੀ ਹੁੰਦੀ ਹੈ। ਪਰ ਜੋ ਹਾਲਾਤ ਮੈਂ ਦੇਖਿਆ ਇਲੈਕਸ਼ਨ ਦੇ ਵਿੱਚ, ਮੈਂ ਦੇਖਿਆ ਪੰਜਾਬ ਪ੍ਰਤੀ ਸੀਰੀਅਸ ਕੋਈ ਵੀ ਨਹੀਂ ਹੈ।
ਤੁਹਾਡੀ ਪਾਰਟੀ ਸੀਰੀਅਸ ਹੈ? ਤੁਹਾਡੇ ਘਰ ਦਾ ਕਲੇਸ਼?
ਦੇਖੋ, ਗੱਲ ਇਹ ਨਹੀਂ, ਕਲੇਸ਼ ਦੀ ਗੱਲ ਮੈਂ ਨਹੀਂ ਕਰਦਾ, ਮੈਂ ਸੀਰੀਅਸ ਹਾਂ। ਪਹਿਲੀ ਗੱਲ, ਮੇਰੇ ਪਾਰਟੀ ਦਾ ਪ੍ਰਧਾਨ ਸੀਰੀਅਸ ਹੈ। ਦੇਖੋ, ਕਲੇਸ਼ ਕਲੂਸ਼ ਤਾਂ ਜਿਹੜਾ ਹਰ ਪਾਰਟੀ 'ਚ ਪੈਂਦੇ ਆ, ਸਾਡੀ ਪਾਰਟੀ ਕੋਈ ਕਲੇਸ਼ ਨਹੀਂ ਹੈਗਾ। ਠੀਕ ਹੈ, ਏਜੰਸੀਆਂ ਕੰਮ ਕਰਦੀਆਂ ਨੇ, ਪਾਰਟੀਆਂ ਨੂੰ ਤੋੜਨ ਦਾ ਕੰਮ ਕਰਦੀਆਂ, ਕੀਤਾ ਵੀ ਏਜੰਸੀਆਂ ਨੇ ਕੰਮ, ਮੈਂ ਇਹ ਨਹੀਂ ਮੁੱਕਰਦਾ ਹੈਗਾ। ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਮੈਂ ਮੁੱਕਰਗਾ, ਝੂਠ ਬੋਲਦਾ ਕਿ ਨਹੀਂ ਹੋਇਆ ਨਹੀਂ ਗਾ, ਬਹੁਤ ਕੁਝ ਹੋਇਆ ਪਰਦੇ ਦੇ ਪਿੱਛੇ। ਪਰ ਫਿਰ ਵੀ ਸਾਡੀ ਪਾਰਟੀ ਇੱਕ ਹੈਗੀ ਹੈ, ਸਾਡੀ ਪਾਰਟੀ ਇੱਕ ਜਗ੍ਹਾ 'ਤੇ ਖੜ੍ਹੀ ਹੈ ਔਰ ਇੱਕ ਵਿਚਾਰਧਾਰਾ ਨਾਲ ਖੜ੍ਹੀ ਹੈ।
ਨਹੀਂ, ਸੁਰਜੀਤ ਸਿੰਘ ਰਖੜਾ ਏਜੰਸੀ ਦੇ ਲੋਕ ਤਾਂ ਨਹੀਂ ਹੋ ਸਕਦੇ ਨਾ, ਉਹ ਤਾਂ ਬਹੁਤ ਕਿਸੇ ਟਾਈਮ ਰਾਈਟ ਹੈਂਡ ਹੈ ਸੁਖਬੀਰ ਸਿੰਘ ਬਾਦਲ ਦੇ, ਬੜੇ ਬਾਦਲ ਸਾਹਿਬ ਦੇ।
ਮੈਂ ਨਾ ਇੰਡੀਅਨ ਨੈਸ਼ਨਲ ਆਰਮੀ ਆਜ਼ਾਦ ਹਿੰਦ ਫੌਜ ਦੇ ਨਾ ਜਿਹੜੇ ਫਾਊਂਡਰ ਸੀਗੇ ਜਨਰਲ ਮੋਹਨ ਸਿੰਘ ਘੁੰਮਣ, ਮੈਂ ਉਹਨਾਂ ਦਾ ਭਤੀਜਾ। ਅਤੇ ਮੈਂ ਨਾ ਏਜੰਸੀਆਂ ਬਾਰੇ ਨਾ ਉਹਨਾਂ ਦੀ ਕਿਤਾਬ ਪੜ੍ਹੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸੀਗਾ ਕਿ ਜਿਹੜੇ ਜਨਰਲ ਆਰਮੀ ਦੇ ਹੈਗੇ ਉਹਨਾਂ ਦਾ ਰਾਈਟ ਹੈਂਡ ਮੈਨ ਜਿਹੜਾ ਹੈਗਾ ਵਾ ਸਭ ਤੋਂ ਵੱਡਾ ਏਜੰਟ ਉਹ ਨਿਕਲਦਾ ਸੀਗਾ। ਕਦੀ ਪੜ੍ਹੋ ਉਹਨਾਂ ਦੀ ਕਿਤਾਬ।
ਬਹੁਤ ਬੜਾ ਐਲੀਗੇਸ਼ਨ ਲਗਾ ਰਹੇ ਹੋ ਤੁਸੀਂ।
ਮੈਂ ਤਾਂ ਜਨਰਲ ਸਾਹਿਬ ਦੀ ਕਿਤਾਬ ਦੀ ਗੱਲ ਕਰ ਰਿਹਾ।
ਨਹੀਂ, ਇਨਡਾਇਰੈਕਟਲੀ ਐਲੀਗੇਸ਼ਨ।
ਮੇਰੀ ਇਨਡਾਇਰੈਕਟਲੀ ਹੈ, ਮੈਂ ਡਾਇਰੈਕਟ ਐਲੀਗੇਸ਼ਨ ਹੈਗੀਆਂ, ਕੋਈ ਇਨਡਾਇਰੈਕਟ ਨਹੀਂ ਹੈਗੀ ਗੱਲ।
ਨਹੀਂ, ਉਹ ਤਾਂ ਸਾਫ਼ ਕਹਿੰਦੇ ਜਦ ਤੱਕ ਸੁਖਬੀਰ ਹੈ ਉਦੋਂ ਤੱਕ ਭਲਾ ਹੋਣਾ ਹੀ ਨਹੀਂ।
ਗੱਲ ਹੈ ਕਿ ਉਹਨਾਂ ਦੇ ਕਹਿਣ ਨੂੰ ਕੀ ਹੈ, ਉਹ ਤਾਂ ਆਪ ਪ੍ਰਧਾਨਗੀਆਂ ਭਾਲਦੇ ਆ। ਗੱਲ ਤਾਂ ਲੜਾਈ ਤਾਂ ਪ੍ਰਧਾਨਗੀ ਦੀ ਹੈ। ਅਰੇ ਲੜਾਈ ਕਰਨੀ ਹੈ ਤਾਂ ਪੰਜਾਬ ਦੀ ਕਰੋ, ਲੜਾਈ ਕਰਨੀ ਹੈ ਤੁਸੀਂ ਆਪਣੀ ਹੋਂਦ ਦੀ ਕਰੋ, ਲੜਾਈ ਕਰਨੀ ਹੈ ਤੁਸੀਂ ਫਿਊਚਰ ਦੀ ਕਰੋ, ਆਪਣੇ ਬੱਚਿਆਂ ਵਾਸਤੇ ਕਰੋ। ਆਹ ਜਿਹੜੇ ਹਾਲਾਤ ਬਣੇ ਹੋਏ ਨੇ ਨਾ, ਤੁਹਾਨੂੰ ਮੈਂ ਦੱਸਦਾ, 3 ਸਾਲਾਂ ਬਾਅਦ ਤੁਸੀਂ ਹਿਸਾਬ ਕਿਤਾਬ ਦੇਖ ਲਿਓ ਪੰਜਾਬ ਦਾ ਕੀ ਹਾਲ ਹੁੰਦਾ, ਜੋ ਇਕੋਨਮੀ ਦਾ ਹਾਲ ਹੋ ਗਿਆ। ਇੱਕ ਨੰਬਰ ਦਾ ਸੂਬਾ 28%, 28ਵੇਂ ਨੰਬਰ 'ਤੇ, 28 ਤੋਂ ਥੱਲੇ ਕੋਈ ਸੂਬਾ ਤਾਂ ਕੋਈ ਨਹੀਂ ਗਿਆ। ਅਸੀਂ ਕਿਉਂ ਨਹੀਂ ਪੰਜਾਬ ਦੀ ਗੱਲ ਕਰਦੇ, ਸੂਬੇ ਦੀ ਗੱਲ ਕਿਉਂ ਨਹੀਂ ਕਰਦੇ? ਅਸੀਂ ਸੁਖਬੀਰ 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 ਦੀ ਗੱਲ ਕਰਦੇ ਹਾਂ। ਤੁਸੀਂ ਤਿੰਨ ਤਿੰਨ ਚਾਰ ਚਾਰ ਧੜੇ ਬਣਾਏ, ਸਾਰੇ ਸੁਖਬੀਰ ਨੂੰ ਗਾਲਾਂ ਕੱਢਣ ਲੱਗੇ ਹੋਏ ਆ। ਆਮ ਆਦਮੀ ਪਾਰਟੀ ਤਾਂ ਸੁਖਬੀਰ ਨੂੰ ਗਾਲਾਂ ਕੱਢਣ ਲੱਗੀ ਹੋਈ ਹੈ, ਬੀਜੇਪੀ ਹੈ ਉਹ ਤਾਂ ਸੁਖਬੀਰ ਨੂੰ ਕੱਢਦੀ ਹੈ, ਆਹ ਕਾਂਗਰਸ ਹੈ ਤਾਂ ਸੁਖਬੀਰ। ਅਰੇ ਸੁਖਬੀਰ ਤਾਂ ਆਪੋਜੀਸ਼ਨ 'ਚ ਵੀ ਨਹੀਂ ਹੈ। ਜਿਹੜਾ ਬੰਦਾ ਆਪੋਜੀਸ਼ਨ ਨਹੀਂ ਹੈ ਤਾਂ ਉਹਨੂੰ ਕਿਉਂ ਗਾਲਾਂ ਕੱਢਦੇ ਹੋ? ਜੇ ਅੱਜ ਕਰ ਲਈਏ ਗੱਲ ਅਯਾਲੀ ਸਾਹਿਬ ਦੀ ਗੱਲ ਕਰ ਲਈਏ, ਉਹ ਗੱਲ ਕਰਦੇ ਆ ਸੁਖਬੀਰ ਸਿੰਘ ਬਾਦਲ। ਜੇ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ। ਜੇ ਰਖੜਾ ਜੀ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ। ਜੇ ਆਪਣਾ ਉਹਨਾਂ ਦੀ ਗੱਲ ਕਰ ਲਈਏ, ਕੀ ਨਾਮ ਹੈਗਾ ਜਲੰਧਰ ਵਾਲੇ, ਨਕੋਦਰ ਵਾਲੇ, ਕੀ ਨਾਮ ਜਿਹੜੇ ਮੰਤਰੀ ਵੀ ਰਹਿ ਚੁੱਕੇ, ਇਹ ਉਹ ਨੇ ਜਿਹੜੇ ਭਾਗ ਰਾਜ ਭਾਗ ਨਾ ਭੋਗ ਚੁੱਕੇ ਆ।
ਪਰ ਕਰਦੇ ਕੀ ਨੇ, ਉਹਨਾਂ ਨੂੰ ਲੱਗਦਾ ਹੈਗਾ ਕਿ ਭਾਈ ਅੱਜ ਜਿਹੜਾ ਸਾਨੂੰ ਮਤਲਬ ਫੀਡਬੈਕ ਜਿਹੜਾ ਮਿਲ ਰਿਹਾ ਹੈਗਾ ਉਹਨਾਂ ਦਾ, ਸਾਰਾ ਲੋਕਾਂ ਤੋਂ ਮਿਲ ਰਿਹਾ ਹੈਗਾ, ਉਹ ਸਾਰੇ ਲੱਗੇ ਕੀ ਹੋਏ ਨੇ ਕਿ ਸੁਖਬੀਰ ਨੂੰ ਥੱਲੇ ਲਾ ਦਿਓ। ਮੈਂ ਕਹਿੰਦਾ ਲਾ ਦਿਓ ਸੁਖਬੀਰ ਨੂੰ ਥੱਲੇ। ਤਰੀਕਾ ਹੁੰਦਾ, ਡੈਮੋਕ੍ਰੇਸੀ ਹੈ। ਜਿਵੇਂ ਅੱਜ ਡੈਮੋਕ੍ਰੇਸੀ ਦੇ ਵਿੱਚ ਅੱਜ ਮੈਨੂੰ 8200 ਵੋਟ ਪਈ ਹੈ। ਇਸ ਤੋਂ ਪਹਿਲੇ ਮੈਂ ਦੱਸ ਦਿੰਦਾ, 18 ਦੇ ਵਿੱਚ ਆਮ ਆਦਮੀ ਪਾਰਟੀ ਵੀ ਲੜੀ ਸੀਗੀ, 1900 ਵੋਟ ਦੀ ਸੀਗੀ, ਜਿਹੜਾ 1,44,000 ਚ 1900 ਵੋਟ ਪਈ ਸੀਗੀ, ਤੇ ਉਸ ਤੋਂ ਬਾਅਦ ਹੁਣ ਜਿੱਤਿਆ ਵਾ, 80,000 ਵੋਟ ਲੈ ਗਏ। ਗੱਲ ਇਹ ਨਹੀਂ ਹੁੰਦੀ, ਇਹ ਡੈਮੋਕ੍ਰੇਸੀ ਹੈ, ਹਰ ਇੱਕ ਨੂੰ ਆਪਣਾ ਹੱਕ ਹੈਗਾ ਆਪਣੇ ਦਿਲ ਦੀ ਗੱਲ ਰੱਖਣ ਦਾ। ਵੋਟਾਂ ਪੈ ਕੇ ਜਿਹੜਾ ਚੁਣਿਆ ਜਾਣਾ ਹੈਗਾ, ਮੈਂ ਨਹੀਂ ਚੁਣਿਆ ਗਿਆ, ਅਰੋੜਾ ਸਾਹਿਬ ਚੁਣੇ ਗਏ ਨੇ, ਬੜੀ ਅੱਛੀ ਗੱਲ ਹੈ ਜੀ। ਅਸੀਂ ਤਾਂ ਕਹਿੰਦੇ ਹਾਂ ਵੋਟਾਂ ਵੱਧ ਪੈ ਗਈਆਂ, ਜਿੱਤੇ ਆ, ਵਧੀਆ ਗੱਲ ਹੈ, ਉਹਦਾ ਮੁਬਾਰਕਬਾਦ ਮੈਂ ਕੱਲ੍ਹ ਤੇ ਕਹਿੰਦਾ। ਇੱਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਜਿਹਦੇ ਵਿੱਚ ਕਿ ਅਗਰ ਆਪਾਂ ਇਲੈਕਸ਼ਨ ਹੁੰਦੀ ਹੈ, ਵੋਟਾਂ ਪੈਂਦੀ ਹੈ, ਡੈਲੀਗੇਟਸ ਬਣਦੇ ਆ। ਤੁਸੀਂ ਵੀ ਡੈਲੀਗੇਟ ਰਹੇ ਹੋ, ਜਾਂ ਕਹਿ ਦਿਓ ਪਿਛਲੀ ਵਾਰ ਦੇ ਨਾਲ ਵੋਟਾਂ ਨਹੀਂ ਪਾਈਆਂ ਹੈਗੀਆਂ ਅਯਾਲੀ ਸਾਹਿਬ ਨੇ, ਅਯਾਲੀ ਸਾਹਿਬ ਨੂੰ ਪਤਾ ਹੀ ਹੈ ਪ੍ਰੋਸੈਸ ਦਾ, ਜਾਂ ਪਹਿਲਾਂ ਢੀਂਡਸਾ ਸਾਹਿਬ ਨੇ ਨਹੀਂ ਪਾਈਆਂ, ਪਹਿਲੇ ਪਾਈਆਂ ਨੇ ਨਾ ਪਹਿਲੇ, ਜਾਂ ਰਖੜਾ ਸਾਹਿਬ ਨੇ ਨਹੀਂ ਪਾਈਆਂ। ਜੇ ਉਹ ਪ੍ਰੋਸੈਸ ਦੇ ਵਿੱਚ ਤੁਸੀਂ ਆਪਣੇ ਨੂੰ ਕਹਿੰਦੇ ਵੀ ਅਕਾਲੀ ਦਲ ਹੋ, ਕਿ ਸ਼੍ਰੋਮਣੀ ਅਕਾਲੀ ਦਲ ਦੇ ਆ, ਤੇ ਫਿਰ ਤੁਸੀਂ ਪ੍ਰੋਸੈਸ ਦੇ ਵਿੱਚ ਆ ਕੇ ਖੜੇ ਕਿਉਂ ਨਹੀਂ ਹੁੰਦੇ ਇਲੈਕਸ਼ਨ 'ਚ? ਆ ਖੜੇ ਹੋ, ਦੇਖੋ ਕਿਆ ਪਤਾ ਮੈਂ ਹੀ ਤੁਹਾਨੂੰ ਵੋਟ ਪਾਦਾ, ਕਿਆ ਪਤਾ ਸੁਖਬੀਰ ਸਿੰਘ ਬਾਦਲ ਜਿੱਤੇ ਹੀ ਨਾ। ਅਰੇ ਜਦ ਤੱਕ ਕੋਈ ਆਪੋਜ਼ਿਟ ਖੜੂਗਾ ਨਹੀਂਗਾ ਤਾਂ ਤੁਹਾਡੀ ਸਟਰੈਂਥ ਦਾ ਕਿਵੇਂ ਪਤਾ ਲੱਗੂਗਾ? ਡਰਦੇ ਨੇ ਸਾਰੇ ਬਾਦਲ ਸਾਹਿਬ ਤੋਂ ਡਰਦੇ ਨੇ, ਕਿਉਂਕਿ ਉਹਨਾਂ ਨੇ ਇਕਜੁੱਟ ਕੀਤਾ ਹੋਇਆ ਸਾਰਾ ਸ਼੍ਰੋਮਣੀ ਅਕਾਲੀ ਦਲ। ਹੁਣ ਮੈਂ ਨਵੀਂ ਗੱਲ ਦੱਸਦਾ, ਇਹ ਹੁਣ ਨਵੀਂ ਪਾਰਟੀ ਬਣਾਉਣ ਨੂੰ ਫਿਰਦੇ ਆ। ਮੈਂ ਦੱਸ ਦਿੰਦਾ, ਓਪਨ ਡਿਕਲੇਅਰ ਕਰੀ ਜਾਂਦੇ ਆ ਕਿ ਇਹ ਅਕਾਲੀ ਦਲ ਬਣਾਉਣਾ।
ਨਹੀਂ, ਕੌਣ ਕੌਣ ਸ਼ਾਮਿਲ ਹੋਏਗਾ ਇਹ 'ਚ?
ਆਏ ਰਖੜਾ ਸਾਹਿਬ ਵਾਲੇ ਸਾਰੇ ਆਹ ਜਿਹੜੇ ਬਣੇ ਹੋਏ ਨੇ, ਬਾਕੀ ਪੰਜ ਮੈਂਬਰੀ ਕਮੇਟੀ ਬਣੀ ਹੈ ਰਖੜਾ।
ਅਕਾਲੀ ਦਲ ਤਾਂ ਪਹਿਲਾਂ ਵੀ ਕਿੰਨੀ ਵਾਰ ਤੋੜ ਤੋੜ ਕੇ ਕਈ ਹਿੱਸੇ ਇਹਦੇ ਬਣੇ, ਢੀਂਡਸਾ ਸਾਹਿਬ ਨੇ ਅਲੱਗ ਕਰ ਲਈ, ਚੰਦੂ ਮਾਜਰਾ ਨੇ ਅਲੱਗ ਕਰ ਲਈ, ਇਹ ਤਾਂ ਕਈ ਵਾਰ
ਚੌੜਾ ਸਾਹਿਬ ਬਣਾ ਕੇ ਹਟੇ ਨੇ, ਤਲਵੰਡੀ ਸਾਹਿਬ ਨੇ ਬਣਾਇਆ, ਬਰਨਾਲਾ ਸਾਹਿਬ ਨੇ ਬਣਾਇਆ, ਬੀਬੀ ਜੀ, ਸਾਰੇ ਟੁੱਟ ਕੇ ਫਿਰ ਵਾਪਸ ਆ ਜਾਂਦੇ ਆ।
ਬੀਬੀ ਜਗੀਰ ਕੌਰ ਹੀ।
ਗੱਲ ਇਹ ਹੈ ਕਿ ਆਪਣੀ ਹੋਂਦ ਦੇਖੋ, ਮਾਂ ਪਾਰਟੀ ਵੇਖੋ ਕੌਣ ਹੈ, ਪੰਜਾਬ ਦੀ ਰਖਵਾਲੀ ਕੌਣ ਹੈ, ਖੇਤਰੀ ਪਾਰਟੀ ਕਿਹੜੀ ਹੈ। ਐਵੇਂ ਤੁਸੀਂ ਨੁਕਸਾਨ ਕਰਨ ਵਾਸਤੇ ਪੰਜਾਬ ਨੂੰ, ਪੰਜਾਬੀਆਂ ਦਾ ਨੁਕਸਾਨ ਕਰਨ ਵਾਸਤੇ, ਸਾਡੀ ਧਰਤੀ ਦਾ ਨੁਕਸਾਨ ਕਰਨ ਵਾਸਤੇ ਆਹ ਪਾਰਟੀਆਂ ਬਣਾਉਣੇ ਬੰਦ ਕਰੋ। ਐਵੇਂ ਏਜੰਸੀਆਂ ਦੇ ਹੱਥ ਖੇਡਣਾ ਬੰਦ ਕਰ ਦੇਣ, ਇਹ ਵਧੀਆ ਰਹਿਣਗੇ। ਨਹੀਂ ਤਾਂ ਹੋਣਾ ਪਤਾ ਕੀ ਹੈ?
ਸੈਂਟਰ ਬੀਜੇਪੀ।
ਕਿਹੜੀ?
ਕਿ ਢੀਂਡਸਾ ਸਾਹਿਬ ਤਾਂ ਬੀਜੇਪੀ 'ਚ ਰਲ ਗਏ ਸੀ ਨਾ ਜਦ।
ਗੱਲ ਇਹ ਹੈ ਕਿ ਇਸ ਵੇਲੇ ਏਜੰਸੀ ਹਰ ਜਗ੍ਹਾ ਕੰਮ ਕਰ ਰਹੀਆਂ ਔਰ ਸਿਰਫ ਤੇ ਸਿਰਫ ਪੰਜਾਬ ਨੂੰ ਨੁਕਸਾਨ ਕਰਨ ਵਾਸਤੇ, ਪੰਜਾਬੀਆਂ ਦਾ ਨੁਕਸਾਨ ਕਰਨ ਲਈ ਤੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ। ਇਹ ਏਜੰਸੀਜ਼ ਹੋਰ ਪਾਰਟੀ ਕਿਉਂ ਨਹੀਂ ਵੜਦੀਆਂ, ਦੱਸੋ ਮੈਨੂੰ? ਆਪ 'ਚ ਕਿਉਂ ਨਹੀਂ ਵੜਦੀਆਂ? ਬੀਜੇਪੀ ਕਿਉਂ ਨਹੀਂ ਵੜਦੀਆਂ? ਕਾਂਗਰਸ ਕਿਉਂ ਨਹੀਂ ਵੜਦੀਆਂ? ਚਲੋ ਜਨਤਾ ਦਲ 'ਚ ਨਹੀਂ ਵੜਦੀਆਂ, ਬੀਐਸਪੀ ਨਹੀਂ ਵੜਦੀਆਂ, ਬਾਈ ਸ਼੍ਰੋਮਣੀ ਅਕਾਲੀ ਦਲ? ਗੱਲ ਸੋਚਣ ਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬੜੇ ਤਰੀਕੇ ਨਾਲ ਬਦਨਾਮ ਕੀਤਾ ਜਾਂਦਾ ਹੈ ਹਰ ਜਗ੍ਹਾ ਤੋਂ।
ਪੰਥਕ ਵੋਟ ਨੂੰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤਾਂ ਤੋੜੀ ਵੀ ਜਾਂਦੀ ਹੈ। ਮੈਂ ਤਾਂ ਅੱਜ ਵੀ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇੱਕ ਗੱਲ ਕਰਦਾ, ਭਾਈ ਸਾਰੇ ਪੰਥ ਵਾਲੇ ਇਕੱਠੇ ਹੋ ਜਾਓ, ਤੁਹਾਡੀ ਹੋਂਦ ਦੀ ਲੜਾਈ ਹੈ। ਇਹ ਜਿਹੜੀ ਗੱਲਾਂ ਕਰਦੇ ਆ ਨਾ, ਅਸੀਂ ਅੱਜ ਸੁਖਬੀਰ ਤੋਂ ਔਖੇ ਆ ਗਏ, ਫਲਾਣੇ ਤੋਂ, ਸਭ ਤੋਂ ਔਖੇ ਹੋ ਜਿਓ, ਪਰ ਕਮ ਸੇ ਕਮ ਪੰਜਾਬ ਲਈ ਤਾਂ ਇਕੱਠੇ ਹੋ ਜਾਈਏ ਆਪਾਂ, ਪੰਜਾਬੀਅਤ ਲਈ ਤਾਂ ਇਕੱਠੇ ਹੋ ਜਾਈਏ, ਆਪਣੀ ਔਲਾਦ ਲਈ ਇਕੱਠੇ ਹੋ ਜਾਈਏ, ਆਪਣੀ ਹੋਂਦ ਵਾਸਤੇ ਇਕੱਠੇ ਹੋ ਜਾਈਏ। ਜਦ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਦੇਖੋ ਮੈਨੂੰ ਗੁੱਸਾ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਅੱਜ ਬੀਜੇਪੀ ਲੜਾਈ ਲੜਦੀ ਹੈ ਤਾਂ ਉਹ ਹਿੰਦੂਤਵਾ ਦਾ ਨਾਰਾ ਲੈ ਕੇ ਬੋਲਦੀ ਹੈ, ਠੀਕ ਹੈ ਨਾ? ਆਮ ਆਦਮੀ ਪਾਰਟੀ ਲੜਾਈ ਲੜਦੀ ਹੈ ਤਾਂ ਉਹ ਪਾੜਨ ਦਾ ਨਾਰਾ ਲਾਉਂਦੀ ਹੈ। ਕਾਂਗਰਸ ਮਰਦੀ ਹੈ ਤਾਂ ਉਹ ਪਾੜਦੀ ਹੈ। ਸ਼੍ਰੋਮਣੀ ਅਕਾਲੀ ਦਲ ਇਕੱਲਾ ਵਾ ਜਿਹੜੇ ਸਾਰੇ ਧਰਮਾਂ ਨੂੰ ਇਕੱਠਾ ਲੈ ਕੇ ਚੱਲਦਾ। ਔਰ ਸਭ ਤੋਂ ਉੱਤੇ ਜਿਹੜਾ ਵਾ ਉਹ ਨਾ ਹਮੇਸ਼ਾ ਹੀ ਗੱਲ ਕਰਦੇ ਹੈਗੇ ਕਿ ਪੰਥਕ ਪਾਰਟੀ ਹੈ, ਪਰ ਕਮਾਲ ਦੀ ਗੱਲ ਹੈ, ਪੰਥ ਹੀ ਨਹੀਂ ਸਮਝਦਾ ਇਹ ਗੱਲ ਨੂੰ। ਛੋਟੀਆਂ ਛੋਟੀਆਂ ਗੱਲਾਂ, ਤੁਹਾਨੂੰ ਅੰਦਰ ਦੀਆਂ ਗੱਲਾਂ ਹੀ ਨਹੀਂ ਪਤਾ ਹੁੰਦੀਆਂ ਕਿ ਭਾਈ ਜੇ ਜਥੇਦਾਰਾਂ ਦਾ ਰੌਲਾ ਪਿਆ, ਉਹਦੇ ਪਿੱਛੇ ਕਿੰਨੀਆਂ ਏਜੰਸੀਆਂ ਨੇ ਕੰਮ ਕੀਤਾ। ਜੇ ਆਪਣਾ ਕੀ ਕਹਿੰਦੇ ਹੈਗੇ ਆ, ਬੇਅਦਬੀ ਦਾ ਰੌਲਾ ਪਿਆ, ਉਹਦੇ ਪਿੱਛੇ ਏਜੰਸੀਆਂ ਕਿੰਨੀਆਂ ਸੀਗੀਆਂ। ਜਿਹੜੇ ਬੰਦੇ ਬੇਅਦਬੀ ਵਾਲੇ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਫੜੇ ਗਏ ਆ, ਉਸ ਤੋਂ ਬਾਅਦ ਤਿੰਨ ਸੀਐਮ ਬਦਲ ਗਏ। ਤੁਸੀਂ ਕੋਈ ਹੋਰ ਬੰਦਾ ਫੜਦੇ ਦੇਖਿਆ ਜਾਂ ਹੋਰ ਕੋਈ ਬੰਦਾ ਫੜਿਆ ਗਿਆ? ਚਲਾਨ ਤਾਂ ਉਹਨਾਂ ਦੇ ਪੇਸ਼ ਹੋਇਆ ਨਾ। ਸੋ ਸਾਰਾ ਹੀ ਨੈਰੇਟਿਵ ਨੂੰ ਧਿਆਨ ਨਾਲ ਦੇਖਣਾ ਚਾਹੀਦਾ ਵਾ ਪੰਥ ਵਾਲਿਆਂ ਨੂੰ ਵੀ ਕਿ ਭਾਈ ਇਹਦੇ ਪਿੱਛੇ ਪਿਛੋਕੜ ਕੀ ਹੈ ਔਰ ਕਿੰਨੀਆਂ ਏਜੰਸੀਆਂ ਸਿਰਫ ਤੁਹਾਨੂੰ ਤੋੜਨ ਤੇ ਲੱਗੀਆਂ ਹੋਈਆਂ ਨੇ, ਤੁਹਾਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਨੇ। ਔਰ ਮੈਂ ਦੱਸ ਦਿੰਦਾ, ਜੇ ਆਪਾਂ ਜਿਉਂਦੇ ਹਾਂ ਤੇ ਪੰਥ ਵੀ ਤਾਂ ਹੀ ਆ। ਔਰ ਜਿਹੜੇ ਹਾਲਾਤ ਸਾਡੇ ਬਣ ਗਏ ਆ ਨਾ, ਨਾ ਤੁਹਾਡੀ ਇੰਡਸਟਰੀ ਰਹਿਣੀ, ਨਾ ਤੁਹਾਡਾ ਟ੍ਰੇਡ ਰਹਿਣਾ, ਨਾ ਤੁਸੀਂ ਰਹਿਣਾ ਵੈ। ਔਰ ਹਾਲਾਤ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਨਾ ਪੰਥ ਰਹਿਣਾ। ਪੰਥ ਨੂੰ ਬਚਾਉਣਾ ਹੈਗਾ ਤਾਂ ਇੱਕ ਜਗ੍ਹਾ ਇਕੱਠੇ ਹੋਣਾ ਪੈਣਾ, ਤੁਹਾਨੂੰ ਇੱਕ ਬੈਨਰ ਲੈਣਾ ਪੈਣਾ। ਮੈਂ ਕਹਿੰਦਾ ਤੁਸੀਂ ਛੱਡ ਦਿਓ ਸੁਖਬੀਰ ਸਿੰਘ ਬਾਦਲ ਨੂੰ ਕਿ ਬਾਦਲ ਸਾਹਿਬ ਨਾਲ ਨਾਰਾਜ਼ਗੀਆਂ ਸਾਡੀਆਂ, ਕਮ ਸੇ ਕਮ ਜਿਹੜੀ ਦੇਖਣ ਵਾਲੀ ਹੈ, ਤੁਸੀਂ ਇੱਕ ਸਿੱਖ ਜਗਤ ਨੂੰ ਦੇਖ ਲਓ, ਇੱਕ ਜਗ੍ਹਾ ਨੂੰ ਦੇਖੋ, ਗੁਰੂ ਸਾਹਿਬ ਦਾ ਫਲਸਫਾ ਦੇਖ ਲਓ। ਸਭ ਤੋਂ ਵੱਡਾ ਫਲਸਫਾ ਗੁਰੂ ਨਾਨਕ ਦੇਵ ਦਾ, ਮਾਨਸ ਕੀ ਜਾਤ ਸਭੋ ਏਕੋ ਪਹਿਚਾਨਵਾ। ਦੇਖੋ ਯਾਰ, ਤੁਸੀਂ ਕੀ ਇਹ ਛੋਟੇ ਛੋਟੇ ਗੱਲਾਂ 'ਚ ਪਏ ਹੋ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਹਮੇਸ਼ਾ, ਹਰ ਜਗ੍ਹਾ ਮੈਂ ਕਹਿੰਦਾ, ਆਪਣੇ ਆਪ ਨੂੰ ਵੱਡਾ ਕਰੋ, ਤਾਂ ਹੀ ਆਪਣੀ ਔਲਾਦਾਂ ਅੱਗੋਂ ਬਚਣਗੀਆਂ, ਤਾਂ ਹੀ ਆਪਣਾ ਪੰਜਾਬ ਬਚੂਗਾ, ਤਾਂ ਹੀ ਸਾਡਾ ਇੱਥੇ ਸਾਰੇ ਧਰਮ ਬਚਣਗੇ। ਅੱਜ ਆਪਾਂ ਧਰਮ ਵੀ ਖਤਮ ਕਰੀ ਜਾਂਦੇ ਹਾਂ, ਆਪਣੇ ਆਪ ਨੂੰ ਖਤਮ ਕਰੀ ਜਾਂਦੇ ਹਾਂ, ਹਰ ਚੀਜ਼ ਖਤਮ, ਸਿਰਫ ਆਪਣੀ ਈਗੋ ਕਰਕੇ।
ਤੇ ਇੰਨਾ ਕੁਝ ਆਪਾਂ ਬਦਲ ਹੀ ਰਹੇ ਹਾਂ, ਜੇ ਆਪਾਂ ਇੱਕ ਵਾਰ ਲਈ ਸੁਖਬੀਰ ਬਾਦਲ ਨੂੰ ਹੀ ਬਦਲ ਦਈਏ, ਸ਼ਾਇਦ ਕੁਝ ਫਰਕ ਪਵੇ।
ਮੈਂ ਤਾਂ ਕਹਿੰਦਾ ਬਦਲ ਜਾਣਾ ਚਾਹੀਦਾ, ਪਰ ਕੋਈ ਨਾਲ ਅੱਗੇ ਆਵੇ ਤਾਂ ਸਹੀ ਨਾ। ਅੱਗੇ ਕੌਣ ਆਵੇ? ਉਹ ਪੰਜਾਬ ਇੰਗਲਿਸ਼ ਦੀ ਕਹਾਵਤ ਆ, "Who will bell the cat?"
ਚਲੋ, ਇਹ ਸਾਰੀਆਂ ਚੀਜ਼ਾਂ ਜਿੱਥੇ ਜਿਵੇਂ ਤਿਉਂ ਬਣੀਆਂ ਨੇ, ਸਮਾਂ ਦੱਸੇਗਾ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਆਖਰੀ ਸਵਾਲ ਹੈਗਾ, ਕਿੱਥੇ ਦੇਖਦੇ ਹੋ? ਨਸ਼ੇ ਦੇ ਇਲਜ਼ਾਮ ਅਕਾਲੀ ਦਲ ਤੇ ਲੱਗੇ ਸੀ ਕਿ ਸ਼ੁਰੂ ਕਰਨ ਵਾਲਾ, ਚਿੱਟਾ ਲਿਆਉਣ ਵਾਲਾ ਪੰਜਾਬ 'ਚ ਅਕਾਲੀ ਦਲ ਹੈ, ਔਰ ਹੁਣ ਬੁਲਡੋਜ਼ਰਾਂ ਦਾ ਜਿਹੜਾ ਕਹਿਰ ਹੈ ਉਹ ਪੂਰਾ ਤਰ੍ਹਾਂ ਚੱਲ ਰਿਹਾ, ਘਰ ਢਾਏ ਜਾ ਰਿਹਾ। ਨਹੀਂ ਨਹੀਂ, ਹਾਸੇ ਵਾਲੀ ਗੱਲ ਨਹੀਂ, ਕਿਤੇ ਨਾ ਕਿਤੇ ਕੋਈ ਫਰਕ ਤਾਂ ਪਿਆ ਹੋਏਗਾ ਨਾ, ਡਰ ਤਾਂ ਨਸ਼ਾ ਸਮਗਲਰ 'ਚ ਗਿਆ ਹੋਏਗਾ ਕਿ ਸਾਡੀ ਪ੍ਰਾਪਰਟੀਆਂ ਐਡੀਆਂ ਮਹਿਲ ਬਣਾਏ ਟੁੱਟ ਜਾਣੇ ਆ।
ਸਰ, ਗੱਲ ਇੱਦਾਂ ਹੈ ਕਿ ਇਹ ਕੁਝ ਕਰ ਹੀ ਨਹੀਂ ਸਕਦੇ, ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ। ਲਾਅ ਦੇ ਨਾ NDPS act ਹੈਗਾ ਵਾ, NDPS act ਦੇ ਵਿੱਚ ਸਪੈਸੀਫਿਕ ਪ੍ਰੋਵੀਜ਼ਨਸ ਹੈਗੇ, ਜਦੋਂ ਪਹਿਲੇ ਕਬਜ਼ਾ ਲੈਣਾ ਪੈਂਦਾ ਕੋਰਟ ਦੇ ਥਰੂ, ਸੀਲ ਕਰਨੇ ਪੈਂਦੀ ਹੈ, ਢਾਹ ਤਾਂ ਸਕਦੇ ਨਹੀਂ, ਪਾਵਰ ਹੀ ਨਹੀਂ ਇਹਨਾਂ ਕੋਲ।
ਤੇ ਇਹਨੇ ਜਿਹੜੇ ਢਾਏ ਜਾ ਰਹੇ?
ਇਹ ਸਭ ਨਜਾਇਜ਼ ਹੈ, ਇਲੀਗਲ ਹੈ, ਸਾਰਾ ਕੁਝ ਗੈਰ ਕਾਨੂੰਨੀ ਕੰਮ ਹੋ ਰਿਹਾ ਵਾ। ਤਾਂ ਹੀ ਤਾਂ ਕਹਿ ਰਿਹਾ ਪੰਜਾਬ ਨੂੰ ਖਤਮ ਕਰਨ ਤੇ ਆਏ ਹੋਏ ਆ। ਔਰ ਨਸ਼ਿਆਂ ਦਾ ਜਿਹੜਾ ਹੈਗਾ ਵਾ ਇਲਜ਼ਾਮ ਲਗਾ ਰਹੇ ਹੋ, 1980 ਚ ਗੁਰਦਾਸ ਮਾਨ ਦਾ ਗਾਣਾ ਆਇਆ ਸੀਗਾ, ਨਸ਼ਿਆਂ ਨੇ ਪੱਟ ਲਿਆ ਪੰਜਾਬੀ ਗੱਭਰੂ, ਯਾਦ ਹੈ? ਤੇ ਨਸ਼ੇ ਤਾਂ ਉਸ ਵੇਲੇ ਵੀ ਸੀਗੇ। ਨਸ਼ੇ ਦਾ ਵਰਲਡ ਵਾਈਡ ਫੀਨੋਮੀਨਾ, ਲੇਕਿਨ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਇਹ ਬਾਕੀ ਗੱਲਾਂ ਛੱਡੋ, ਯੁੱਧ ਨਸ਼ਿਆਂ ਵਿਰੁੱਧ ਚੱਲਦਾ ਤੇ ਮੇਰੀ ਤਾਂ ਓਪਨ ਲਾਈਵ ਵੀਡੀਓ ਹੈ ਕਿ ਇਲੈਕਸ਼ਨ ਦੇ ਵਿੱਚ ਉਹ ਡੀਐਸਪੀ ਦੀ ਮੈਂ ਐਲੀਗੇਸ਼ਨ ਲਾਈ ਹੈਗਾ, ਰਿਟਾਇਰਡ ਡੀਐਸਪੀ ਜਿਹੜਾ ਹੈਗਾ, ਕਿ ਭਾਈ ਇਹ ਤਾਂ ਆਮ ਨਸ਼ੇ ਵੇਚਦੇ ਫਿਰਦੇ ਆ, ਉਹ ਸੌਰੀ ਵੰਡਦੇ ਫਿਰਦੇ ਆ। ਕਿਆ ਬਾਤ ਕਰਦੇ! ਨਸ਼ੇ ਖਤਮ ਕਰਨ ਵਾਲੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਅੱਜ ਤੱਕ ਕੋਈ ਐਲੀਗੇਸ਼ਨ ਲੱਗਿਆ ਕਿ ਨਸ਼ੇ ਵੰਡਦੇ ਆ? ਚਲੋ ਤੁਸੀਂ ਦੱਸੋ, ਕੋਈ ਲੱਗਿਆ ਅੱਜ ਤੱਕ? ਇਹ ਇਹਨਾਂ ਕੋਲ ਜਿੰਨੇ ਐਲੀਗੇਸ਼ਨ ਆ ਓਰਲ ਹੈ। ਸਭ ਤੋਂ ਵੱਡਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਕਰਨ ਵਾਲੇ ਆਹ ਸੀਗੇ ਚਹਿਲਵਰੀ, ਆਪਣਾ ਡੀਐਸਪੀ ਸੀ ਇੱਕ, ਫੜ ਲਏ ਕਿ ਨਹੀਂ? ਸਜ਼ਾ ਹੋਈ ਕਿ ਨਹੀਂ ਹੋਈ? ਹੋਈ ਕਿ ਨਹੀਂ ਹੋਈ?
ਘੁੰਮਣ ਸਾਹਿਬ, ਹੁਣ ਤਾਂ ਪਾਕਿਸਤਾਨ ਦੇ ਜਿਹੜੇ ਗੈਂਗਸਟਰ ਨੇ ਜਿਸ਼ਾਨ ਭੱਟੀ, ਉਹ ਹੁਣ ਇੱਥੇ ਧਮਕੀਆਂ ਦੇਣ ਲੱਗ ਗਏ। ਜਲੰਧਰ ਦਾ ਇੱਕ ਵਪਾਰੀ ਹੈ, ਉਹਨੂੰ ਧਮਕੀ ਆਈ ਹੈ, ਥ੍ਰੈਟ ਆਈ ਹੈ।
ਉਹ ਸਰ, ਕਾਨੂੰਨ ਵਿਵਸਥਾ ਤਾਂ ਖਤਮ ਕਰਤੀ, ਲਾਅ ਐਂਡ ਆਰਡਰ ਖਤਮ ਕਰਤਾ ਇਹਨਾਂ ਨੇ। ਤੁਹਾਡੇ ਵੀ ਸਾਹਮਣੇ ਅੱਜ ਜਿੰਨਾ ਕਾਨੂੰਨ ਵਿਵਸਥਾ ਖਰਾਬ ਹੋਈ ਹੋਈ ਹੈ, ਗੈਂਗਸਟਰਵਾਦ ਜਿੰਨਾ ਵੱਧ ਗਿਆ, ਤੁਹਾਡੇ ਸਾਹਮਣੇ ਹੈ ਕਿ ਨਹੀਂ ਵੱਧ ਗਿਆ? ਇਹ ਗੈਂਗਸਟਰਵਾਦ ਨੂੰ ਨੱਥ ਨਹੀਂ ਪਾ ਰਹੇ, ਇਹ ਪਾਰਟ ਬਣ ਰਹੇ ਆ, ਇਹ ਉਹਦਾ ਹਿੱਸਾ ਬਣ ਰਹੇ ਆ।
ਤੁਹਾਡੇ ਕੋਲ ਰੋਡ ਮੈਪ ਹੈ?
ਮੇਰੇ ਕੋਲ ਤਾਂ 100% ਰੋਡ ਮੈਪ ਹੈ। ਮੈਂ ਇਹਨਾਂ ਵਾਂਗੂ ਝੂਠ ਨਹੀਂ ਬੋਲਦਾ। ਇਹ ਕਹਿੰਦੇ ਅਸੀਂ ਇੱਕ ਦਿਨ 'ਚ ਖਤਮ ਕਰ ਦਾਂ, 10 ਦਿਨ 'ਚ ਖਤਮ ਕਰ ਦਾਂਗੇ। ਲੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, 27 ਦੇ ਵਿੱਚ ਸਰਕਾਰ ਲੈ ਕੇ ਆਓ ਤੁਸੀਂ, ਵਿਦਇਨ 6 ਮੰਥ, 6 ਮਹੀਨੇ, ਮੈਂ ਇਹਨਾਂ ਨੂੰ ਇੱਕ ਦਿਨ ਦੋ ਦਿਨ ਨਹੀਂ ਦਿੰਦਾ ਹੈਗਾ। 6 ਮਹੀਨੇ ਦੇ ਵਿੱਚ ਜੇ ਗੈਂਗਸਟਰਵਾਦ ਪੰਜਾਬ 'ਚੋਂ ਨਾ ਖਤਮ ਹੋ ਗਿਆ, ਜੇ ਇੱਥੋਂ ਜਿਹੜਾ ਲਾਅ ਐਂਡ ਆਰਡਰ ਜੇ 6 ਮਹੀਨੇ ਠੀਕ ਨਾ ਹੋ ਗਿਆ, ਤਾਂ ਮੈਨੂੰ ਕਿਹੋ। ਸਭ ਤੋਂ ਪਹਿਲੇ ਹੀ ਕੰਮ ਕਰਨਾ, ਅਸੀਂ ਪੁਲਿਸ ਦਾ ਸਿਆਸੀਕਰਨ ਬੰਦ ਕਰ ਦੇਣਾ। ਜਦ ਤੱਕ ਪੁਲਿਸ ਨੂੰ ਅਸੀਂ ਐਕਟਿਵ ਡਿਊਟੀ 'ਚ ਨਹੀਂ ਰਹਿਣ ਦਿੰਦੇ, ਜਦ ਤੱਕ ਜਿਹੜੀ ਪੁਲਿਸ ਹੈਗੀ ਆ ਫ੍ਰੀਲੀ ਓਨੈਸਟਲੀ ਕੰਮ ਨਹੀਂ ਕਰਦੀ, ਇਹ ਕੰਮ ਨਹੀਂ ਹੋਣਾ। ਅੱਜ ਜਿੰਨੇ ਡਿਸਓਨੈਸਟ ਬੰਦੇ ਹੈਗੇ ਆ, ਅੱਛਾ ਮੇਰੀ ਗੱਲ, ਇਸ ਵਾਰ ਇਲੈਕਸ਼ਨ ਲੜੀ ਕਿਹਨੇ ਆ? ਸੰਜੀਵ ਨੇ ਥੋੜ੍ਹਾ ਲੜੀ ਆ, ਪੁਲਿਸ ਨੇ ਲੜੀ ਆ। ਆਹੀ ਕੰਮ ਬੰਦ ਹੋਣੇ ਚਾਹੀਦੇ। ਜਦ ਤੱਕ ਅਸੀਂ ਕੰਮ ਬੰਦ ਨਹੀਂ ਨਾ ਕਰਦੇ ਹੈਗੇ, ਤਦ ਤੱਕ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਇਹ ਜਿਹੜਾ ਵੱਡਾ ਬਿਆਨ ਦਿੱਤਾ ਹੈ, 6 ਮਹੀਨੇ ਦੇ ਵਿੱਚ ਸਾਰਾ ਰੋਡ ਮੈਪ ਦਿੱਤਾ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦਾ ਜਾਂ ਸਿਆਸਤਦਾਨ ਪਰਉਪਕਾਰ ਸਿੰਘ ਘੁੰਮਣ ਦਾ ਹਲਫੀਆ ਬਿਆਨ ਆ ਜਾਣਾ ਚਾਹੀਦਾ ਇੱਥੇ?
ਮੇਰਾ ਹਲਫੀਆ ਬਿਆਨ ਲੈ ਲਓ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇਊਗਾ। ਸਿਆਸੀ ਨਹੀਂ ਹੈਗਾ ਮੇਰਾ। ਮੈਂ ਨਾ ਤੁਹਾਨੂੰ ਦੱਸਿਆ, ਮੈਂ ਸਿਆਸਤ 'ਚ ਵੜ ਕੇ ਵੀ ਸਿਆਸੀ ਨਹੀਂ ਹੈਗਾ ਔਰ ਨਾ ਹੀ ਸੁਖਬੀਰ ਸਿੰਘ ਬਾਦਲ ਸਿਆਸੀ ਹੈ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਉਹਨਾਂ ਵਰਗਾ ਵਿਜ਼ਨਰੀ ਲੀਡਰ ਪੰਜਾਬ ਨੂੰ ਕੀ ਇੰਡੀਆ ਨੂੰ ਨਹੀਂ ਮਿਲ ਸਕਦਾ।
ਬਹੁਤ ਬਹੁਤ ਧੰਨਵਾਦ ਘੁੰਮਣ ਸਾਹਿਬ। ਤਾਂ ਇਹ ਸੀਗੇ ਪ੍ਰਭਕਾਰ ਸਿੰਘ ਘੁੰਮਣ, ਜੋ ਬੇਬਾਕ ਵੀ ਨੇ ਔਰ ਸੱਚੇ ਸ਼ਬਦ ਵੀ ਇਸਤੇਮਾਲ ਕਰਦੇ ਨੇ। ਰੋਡ ਮੈਪ ਵੀ ਹੈ ਇਹਨਾਂ ਕੋਲ ਔਰ ਸਿਆਸਤ 'ਚ ਆਉਣ ਦਾ ਕੀ ਕਾਰਨ ਹੈ, ਉਹ ਵੀ ਜਿਹੜਾ ਇਹਨਾਂ ਨੇ ਦੱਸਿਆ ਹੈਗਾ। ਔਰ ਜੋ ਮੁੱਦਾ ਅਸੀਂ ਚੱਕਿਆ ਸੀਗਾ ਕਿ ਨੋਟਾਂ ਦਾ ਇਸਤੇਮਾਲ ਕਿਉਂ ਹੋਇਆ, ਬਖੂਬੀ ਇਹਨਾਂ ਨੇ ਜਿਹੜਾ ਹੈਗਾ ਦੱਸਿਆ ਹੈ। ਔਰ ਹੋਣਾ ਵੀ ਚਾਹੀਦਾ ਡੈਮੋਕ੍ਰੇਸੀ ਦੇ ਵਿੱਚ, ਅਗਰ ਇੱਕ ਵੀ ਸ਼ਖਸ ਕਿਸੇ ਚੀਜ਼ ਤੋਂ ਨਾਰਾਜ਼ ਹੈ ਤਾਂ ਉਹਦੀ ਨਾਰਾਜ਼ਗੀ ਨੂੰ ਪੁੱਛਿਆ ਜਾਣਾ ਚਾਹੀਦਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.